ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਾਹਿਗੁਰੂ ਜੀ, ਗੁਰੂ ਸਾਹਿਬ ਨੇ ਕੇਸਕੀ ਦੀ ਦਾਤ ਬਖਸ਼ੀ ਹੈ ਤੇ ਵਾਹਿਗੁਰੂ ਜੀ ਕੇਸਕੀ ਦੀ ਬਖਸ਼ਿਸ਼ ਸ਼ੇਅਰ ਕਰਨੀ ਸੀ, ਗੁਰੂ ਸਾਹਿਬ ਨੇ ਕੀਤੀ ਹੈ ਬਖਸ਼ਿਸ਼। ਤੇ ਵਾਹਿਗੁਰੂ ਜੀ ਵੀ ਬਚਪਨ ਤੋਂ ਹੀ ਵਾਹਿਗੁਰੂ ਜੀ ਮਤਲਬ ਨਾ ਸਿਰ ਮਤਲਬ ਵਾਹਿਗੁਰੂ ਜੀ ਦਰਦ ਕਰਦਾ ਰਹਿੰਦਾ ਸੀ ਤੇ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਤੇ ਇੱਕ ਮਤਲਬ ਸਿਰ ਦੀਆਂ ਉਹ ਜਿਹੜੀਆਂ ਮਤਲਬ ਕਹਿੰਦੇ ਸੀ ਵੀ ਨਾੜਾਂ ਕਮਜ਼ੋਰ ਆ ਵੀ, ਤੇ ਉਹ ਸਿਰ ਘੁੱਟਦੇ ਮਤਲਬ ਘੁੱਟਦੇ ਹੁੰਦੇ ਸੀ। ਤੇ ਉੱਥੇ ਵੀ ਵਾਹਿਗੁਰੂ ਜੀ ਜਾਂਦੇ ਰਹੇ ਤੇ ਫਿਰ ਉੱਥੇ ਵੀ ਆਰਾਮ ਨਹੀਂ ਆਇਆ ਹੈਗਾ ਤੇ ਫਿਰ ਹੋਮਿਓਪੈਥਿਕ ਦਵਾਈ ਵੀ ਲਈ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਫਿਰ ਮਤਲਬ ਜਿਉਂ ਜਿਉਂ ਵੱਡੇ ਹੋਈ ਗਏ, ਉਹ ਜਿਹੜਾ ਸਿਰ ਦਰਦ ਹੈ ਵਾਹਿਗੁਰੂ ਜੀ ਵਧੀ ਗਿਆ। ਤੇ ਡਾਕਟਰ ਕਈ ਕਹਿੰਦੇ ਸੀ ਵੀ BP ਵੱਧਦਾ ਹੈ ਤੇ ਕੋਈ ਡਾਕਟਰ ਕੁਛ ਕਹਿੰਦਾ ਸੀ। ਤੇ ਫਿਰ ਕਿਸੇ ਡਾਕਟਰ ਨੇ ਕਿਹਾ ਵੀ ਸਿਰ 'ਚ ਸੱਟ ਲੱਗੀ ਹੋਣੀ ਤੇ ਐਕਸਰਾ ਕਰਵਾਇਆ, ਉਹਦੇ ਵਿੱਚ ਵੀ ਵਾਹਿਗੁਰੂ ਜੀ ਕੁਛ ਨਹੀਂ ਆਇਆ ਤੇ ਬੜੇ ਪਰੇਸ਼ਾਨ ਹੋਏ ਵਾਹਿਗੁਰੂ ਜੀ, ਬਹੁਤ ਦਵਾਈਆਂ ਲਈਆਂ। ਤੇ ਜਦ ਤੱਕ ਵਾਹਿਗੁਰੂ ਜੀ ਉਹ ਦਵਾਈ ਲੈਂਦੇ ਸੀਗੇ ਤੇ ਉਦੋਂ ਤੱਕ ਮਤਲਬ ਅਸਰ ਰਹਿੰਦਾ ਸੀ ਦਵਾਈ ਦਾ ਤੇ ਉਦੋਂ ਤੱਕ ਸਿਰ ਦਰਦ ਠੀਕ ਰਹਿੰਦਾ ਸੀ ਤੇ ਫਿਰ ਦਰਦ ਫਿਰ ਸ਼ੁਰੂ ਹੋ ਜਾਂਦਾ ਸੀਗਾ ਵਾਹਿਗੁਰੂ ਜੀ। ਤੇ ਵਾਹਿਗੁਰੂ ਜੀ ਫਿਰ ਕਿਸੇ ਨੇ ਵੀ ਟੈਲੀਗ੍ਰਾਮ 'ਤੇ ਦੱਸਿਆ ਵੀ ਇੱਦਾਂ ਵਾਹਿਗੁਰੂ ਜੀ ਗੁਰੂ ਸਾਹਿਬ ਦੀ ਕਲਾਸ ਲੱਗਦੀ ਹੈ ਗੁਰਸਿੱਖਾਂ ਦੀ, ਵੀ ਤੁਸੀਂ ਉੱਥੇ ਵੀ ਟੈਲੀਗ੍ਰਾਮ ਜੁਆਇਨ ਕਰ ਲਓ। ਤੇ ਵਾਹਿਗੁਰੂ ਜੀ ਫਿਰ ਟੈਲੀਗ੍ਰਾਮ ਜੁਆਇਨ ਕਰਿਆ ਤੇ ਉਹਨਾਂ ਨੇ ਮਤਲਬ ਦੱਸਦੇ ਆ ਵੀ ਅੰਮ੍ਰਿਤ ਦੀ ਦਾਤ, ਵੀ ਅੰਮ੍ਰਿਤ ਛਕੋ ਪਹਿਲਾਂ ਤੁਸੀਂ। ਤੇ ਵਾਹਿਗੁਰੂ ਜੀ ਫਿਰ ਗੁਰੂ ਸਾਹਿਬ ਨੂੰ ਅਰਦਾਸ ਕਰੀ ਤੇ ਗੁਰੂ ਸਾਹਿਬ ਨੇ ਅੰਮ੍ਰਿਤ ਦੀ ਦਾਤ ਵਾਹਿਗੁਰੂ ਜੀ ਦਵਾਈ ਤੇ ਅੰਮ੍ਰਿਤ ਦੀ ਦਾਤ ਮਿਲ ਗਈ ਵਾਹਿਗੁਰੂ ਜੀ। ਤੇ ਉਸ ਤੋਂ ਬਾਅਦ ਫਿਰ ਵਾਹਿਗੁਰੂ ਜੀ ਮਤਲਬ ਪੰਜ ਕਕਾਰ ਨਹੀਂ ਸੀ ਪੂਰੇ, ਮਤਲਬ ਆਪਾਂ ਹੀ ਥੋੜ੍ਹੇ ਢਿੱਲ ਕਰਦੇ ਸੀ ਕੇਸਕੀ ਸਜਾਉਣ ਤੋਂ। ਤੇ ਵਾਹਿਗੁਰੂ ਜੀ ਕੇਸਕੀ ਨਹੀਂ ਸੀ ਬੰਨ੍ਹਦੇ ਹੈਗੇ, ਪਟਕਾ ਬੰਨ੍ਹਦੇ ਸੀਗੇ। ਤੇ ਵਾਹਿਗੁਰੂ ਜੀ ਫਿਰ ਮਤਲਬ ਇੱਦਾਂ ਹੀ ਪਟਕਾ ਬੰਨ੍ਹਦੇ ਰਹੇ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਫਿਰ ਮਤਲਬ ਜਦੋਂ ਸਿਰ ਦਰਦ ਫਿਰ ਹੋਰ ਜ਼ਿਆਦਾ ਵੱਧ ਗਿਆ, ਉਸ ਤੋਂ ਬਾਅਦ ਫਿਰ ਅੰਮ੍ਰਿਤ ਦੀ ਦਾਤ ਲੈਣ ਤੋਂ ਬਾਅਦ ਵਾਹਿਗੁਰੂ ਜੀ ਹੋਰ ਬੁਖਾਰ ਵੀ ਹੋਣ ਲੱਗ ਗਿਆ। ਤੇ ਫਿਰ ਟੈਲੀਗ੍ਰਾਮ ਤੋਂ ਵਾਹਿਗੁਰੂ ਜੀ ਅਰਦਾਸ ਕਰਵਾ ਰਹੇ ਸੀ ਤੇ ਹਰਪ੍ਰੀਤ ਭਾਈ ਜੀ ਦੀ ਮਤਲਬ ਉਹ ਉੱਦਣ ਅਚਾਨਕ ਹੀ ਹਰਪ੍ਰੀਤ ਭਾਈ ਜੀ ਨੇ ਕੁਐਸਚਨ ਆਨਸਰ ਦੀ ਜਿਹੜੀ ਕਲਾਸ ਹੈ ਤੇ ਉਹ ਲਗਾਈ ਤੀ, ਮਤਲਬ ਉਹ ਗੁਰੂ ਸਾਹਿਬ ਆਪ ਆਵਾਜ਼ ਮਾਰ ਰਹੇ ਤੇ ਹਰਪ੍ਰੀਤ ਭਾਈ ਜੀ ਨੇ, ਤੇ ਮੇਰੇ ਦਿਲ ਵਿੱਚ ਸੀ ਵੀ ਵਾਹਿਗੁਰੂ ਜੀ ਮੈਨੂੰ ਵੀ ਬੁਲਾ ਲੈਣ।
ਅਤੇ ਉਹਨਾਂ ਨੇ ਵੀ ਫਿਰ ਕਿਹਾ, ਕਹਿੰਦੇ ਅੰਮ੍ਰਿਤਪਾਲ ਵੀ, ਅੰਮ੍ਰਿਤ ਕੌਰ ਵੀ ਤੁਸੀਂ ਵੀ ਮਾਈਕ ਆਪਣਾ ਓਪਨ ਕਰ ਲਓ। ਅਤੇ ਵਾਹਿਗੁਰੂ ਜੀ ਫਿਰ ਮੈਂ ਅਰਦਾਸ ਕੀਤੀ, ਵਾਹਿਗੁਰੂ ਜੀ ਵੀ ਮੇਰਾ ਸਿਰ ਦਰਦ ਨਹੀਂ ਠੀਕ ਹੁੰਦਾ ਅਤੇ ਨਾ ਵੀ ਹੁਣ ਤਾਂ ਵਾਹਿਗੁਰੂ ਜੀ ਬੁਖਾਰ ਵੀ ਹੋਣ ਲੱਗ ਗਿਆ ਏ। ਅਤੇ ਉਹਨਾਂ ਨੇ ਵਾਹਿਗੁਰੂ ਜੀ ਕਿਹਾ ਵੀ ਤੁਹਾਡੇ ਕਕਾਰ ਪੂਰੇ ਹੈ। ਅਤੇ ਮੈਂ ਕਿਹਾ ਵਾਹਿਗੁਰੂ ਜੀ ਵੀ ਨਹੀਂ, ਵੀ ਕੇਸਕੀ ਨਹੀਂ ਵਾਹਿਗੁਰੂ ਜੀ ਸਜਾਉਂਦੇ ਹਜੇ। ਅਤੇ ਉਹ ਕਹਿੰਦੇ ਕਿਉਂ ਨਹੀਂ ਸਜਾਉਂਦੇ ਹੈਗੇ, ਵੀ ਸ਼ਾਈ ਫੀਲ ਕਰਦੇ ਆ। ਅਤੇ ਹਾਂਜੀ ਵਾਹਿਗੁਰੂ ਜੀ ਥੋੜ੍ਹਾ ਮਤਲਬ ਮਨ ਦੇ ਪਿੱਛੇ ਲੱਗੇ ਹੋਏ ਸੀ ਵੀ ਅੱਗੇ ਫੈਮਿਲੀ ਕਿੱਦਾਂ ਦੀ ਮਿਲੂਗੀ ਅਤੇ ਉਹ ਅਲਾਊ ਕਰਨਗੇ ਕਿ ਨਹੀਂ ਕਰਨਗੇ ਕੇਸਕੀ ਸਜਾਉਣ ਲਈ। ਅਤੇ ਵੀ ਜਾਂ ਫਿਰ ਆਪਣੇ ਮਨ ਵਿੱਚ ਹੁੰਦਾ ਰਹਿੰਦਾ ਸੀ ਵੀ ਪਤਾ ਨਹੀਂ ਸੋਹਣੇ ਲੱਗੂਗੇ, ਕਿੱਦਾਂ ਲੱਗੂਗੇ। ਅਤੇ ਵਾਹਿਗੁਰੂ ਜੀ ਫਿਰ ਗੁਰੂ ਸਾਹਿਬ ਕੋਲ ਅਰਦਾਸ ਕਰਵਾਈ ਟੈਲੀਗ੍ਰਾਮ 'ਤੇ, ਅਤੇ ਫਿਰ ਵਾਹਿਗੁਰੂ ਜੀ ਨੇ ਕੇਸਕੀ ਦੀ ਦਾਤ ਦਿੱਤੀ ਅਤੇ ਕੇਸਕੀ ਵਾਹਿਗੁਰੂ ਜੀ ਸਜਾਉਣ ਲੱਗ ਪਏ। ਅਤੇ ਉਸ ਤੋਂ ਬਾਅਦ ਫਿਰ ਵਾਹਿਗੁਰੂ ਜੀ ਜਦੋਂ ਮਤਲਬ ਘਰ ਬੰਨ੍ਹਦੇ ਹੁੰਦੇ ਸੀ ਕੇਸਕੀ, ਅਤੇ ਥੋੜ੍ਹਾ ਟਾਈਮ ਹੀ ਕਦੇ ਬੰਨ੍ਹਦੇ ਸੀ, ਕਦੇ ਨਹੀਂ ਬੰਨ੍ਹਦੇ ਸੀ। ਅਤੇ ਉਸ ਤੋਂ ਬਾਅਦ ਫਿਰ ਜਦੋਂ ਫਸਟ ਟਾਈਮ ਬਾਹਰ ਗਏ ਅਤੇ ਥੋੜ੍ਹਾ ਸ਼ਾਈ ਜਿਹਾ ਫੀਲ ਹੁੰਦਾ ਸੀ, ਅਤੇ ਜਦੋਂ ਬਾਹਰ ਗਏ ਤਾਂ ਸਾਰਿਆਂ ਨੇ ਬੜਾ ਪਿਆਰ ਦਿੱਤਾ ਅਤੇ ਕਿਹਾ ਵੀ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੈ ਕੇਸਕੀ ਵਿੱਚ, ਅਤੇ ਦਿਲ ਨੂੰ ਮਤਲਬ ਖੁਸ਼ੀ ਹੋਈ ਵਾਹਿਗੁਰੂ ਜੀ। ਅਤੇ ਹੌਲੀ ਹੌਲੀ ਫਿਰ ਜਿਹੜੀ ਸ਼ਾਈ ਫੀਲ ਸੀ ਉਹ ਵੀ ਹਟ ਗਿਆ, ਅਤੇ ਹੁਣ ਵਾਹਿਗੁਰੂ ਜੀ ਹੁਣ ਠੀਕ ਹੈ ਸਾਰਾ ਕੁਛ, ਅਤੇ ਸਿਰ ਦਰਦ ਵੀ ਠੀਕ ਹੈ ਅਤੇ ਵਾਹਿਗੁਰੂ ਜੀ ਬੁਖਾਰ ਵੀ ਠੀਕ ਹੈ, ਅਤੇ ਗੁਰੂ ਸਾਹਿਬ ਦੀ ਬਹੁਤ ਕਿਰਪਾ ਏ ਅਤੇ ਸ਼ੁਕਰਾਨਾ ਹੈ ਗੁਰੂ ਸਾਹਿਬ ਜੀ ਦਾ। ਅਤੇ ਵਾਹਿਗੁਰੂ ਜੀ ਬਹੁਤ ਸਿਮਰਨ ਕਰਵਾਉਣ ਅਤੇ ਭਗਤੀ ਕਰਾਉਣ, ਵਾਹਿਗੁਰੂ ਜੀ ਸੁਰਤੀ ਲਵਾਉਣ, ਅਤੇ ਅੱਗੇ ਵਾਹਿਗੁਰੂ ਜੀ ਫੈਮਿਲੀ ਵੀ ਗੁਰਸਿੱਖ ਪਰਿਵਾਰ ਵਾਹਿਗੁਰੂ ਜੀ ਮਿਲ ਜਾਵੇ। ਅਤੇ ਇਹ ਅਰਦਾਸ ਕਰਦੇ ਹਾਂ ਵਾਹਿਗੁਰੂ ਜੀ, ਹੁਣ ਗੁਰੂ ਸਾਹਿਬ ਨੇ ਆਪਣੇ ਤਾਂ ਬਣਾ ਲਿਆ ਅਤੇ ਹੁਣ ਅੱਗੇ ਪਰਿਵਾਰ ਵੀ ਗੁਰੂ ਸਾਹਿਬ ਗੁਰਸਿੱਖ ਪਰਿਵਾਰ ਹੀ ਦੇਣ, ਅਤੇ ਆਪਣੇ ਫਿਰ ਜਿਹੜੀ ਆ ਪੰਜ ਕਕਾਰ ਹੈ ਵਾਹਿਗੁਰੂ ਜੀ ਉਹ ਮਤਲਬ ਕੁਰਹਿਤ ਨਾ ਹੋਵੇ, ਵੀ ਇੱਦਾਂ ਹੀ ਪੂਰੇ ਰਹਿਣ ਗੁਰੂ ਸਾਹਿਬ ਦੇ ਜਿਹੜੇ ਕਕਾਰ ਹੈ, ਅਤੇ ਗੁਰੂ ਸਾਹਿਬ ਨਾਲ ਫਿਰ ਜੁੜੇ ਰਹੀਏ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।